ਮੈਂ ਬਣਜਾਰਣ ਰਾਮ ਕੀ, ਮੈਂ ਬਣਜਾਰਣ ਰਾਮ ਕੀ, ਤੇਰਾ ਨਾਮ ਵਕਰ ਵਪਾਰ ਜੀ, ਤੇਰਾ ਨਾਮ ਵਕਰ ਵਪਾਰ ਜੀ। ਮੈਂ ਬਣਜਾਰਣ ਰਾਮ ਕੀ, ਮੈਂ ਬਣਜਾਰਣ ਰਾਮ ਕੀ। ਹਰਣੀ ਹੋਵਾ ਬਨ ਬਸਾ, ਕੰਦ ਮੂਲ ਚੁਣਕਾਓ। ਹਰਣੀ ਹੋਵਾ ਬਨ ਬਸਾ, ਕੰਦ ਮੂਲ ਚੁਣਕਾਓ। ਗੁਰ ਪ੍ਰਸਾਦੀ ਮੇਰਾ ਸੋ ਮਿਲੈ, ਵਾਰ ਵਾਰ ਹੋ ਜਾਓ ਜੀਉ। ਤੇਰਾ ਨਾਮ ਵਖਰ ਵਪਾਰ ਜੀ, ਤੇਰਾ ਨਾਮ ਵਖਰ ਵਪਾਰ ਜੀ। ਮੈਂ ਬਣਜਾਰਣ ਰਾਮ ਕੀ, ਮੈਂ ਬਣਜਾਰਣ ਰਾਮ ਕੀ, ਤੇਰਾ ਨਾਮ ਵਖਰ ਵਪਾਰ ਜੀ, ਤੇਰਾ ਨਾਮ ਵਖਰ ਵਪਾਰ ਜੀ। ਮੈਂ ਬਣਜਾਰਣ ਰਾਮ ਕੀ, ਮੈਂ ਬਣਜਾਰਣ ਰਾਮ ਕੀ।
ਕੋਕਿਲ ਹੋਵਾ ਅੰਬ ਬਸਾ, ਸਹਿਜ ਸ਼ਬਦ ਵਿਚਾਰ। ਕੋਕਿਲ ਹੋਵਾ ਅੰਬ ਬਸਾ, ਸਹਿਜ ਸ਼ਬਦ ਵਿਚਾਰ। ਸਹਿਜ ਸੁਭਾਏ ਮੇਰਾ ਸੋ ਮਿਲੈ, ਦਰਸ਼ਨ ਰੂਪ ਅਪਾਰ। ਤੇਰਾ ਨਾਮ ਵਕਰ ਵਪਾਰ ਜੀ, ਤੇਰਾ ਨਾਮ ਵਕਰ ਵਪਾਰ ਜੀ। ਮੈਂ ਬਣਜਾਰਣ ਰਾਮ ਕੀ, ਮੈਂ ਬਣਜਾਰਣ ਰਾਮ ਕੀ। ਤੇਰਾ ਨਾਮ ਵਕਰ ਵਪਾਰ ਜੀ, ਤੇਰਾ ਨਾਮ ਵਕਰ ਵਪਾਰ ਜੀ। ਮੈਂ ਬਣਜਾਰਣ ਰਾਮ ਕੀ, ਮੈਂ ਬਣਜਾਰਣ ਰਾਮ ਕੀ। ਮਛਲੀ ਹੋਵਾ ਜਲ ਬਸਾ, ਜੀ ਜੰਤ ਸਭ ਸਾਰ। ਉਰ ਵਾਰ ਪਾਰ ਮੇਰਾ ਸੋ ਵਸੈ, ਮਿਲੋਗੀ ਬਾਹਾ ਪਸਾਰ। ਤੇਰਾ ਨਾਮ ਵਕਰ ਵਪਾਰ ਜੀ, ਤੇਰਾ ਨਾਮ ਵਕਰ ਵਪਾਰ ਜੀ। ਮੈਂ ਬਣਜਾਰਣ ਰਾਮ ਕੀ, ਮੈਂ ਵਣਜਾਰਣ ਰਾਮ ਕੀ। ਨਾਗਣ ਹੋਆ ਘਰ ਵਸਾ, ਸ਼ਬਦ ਵਸੈ ਪਉ ਜਾਏ। ਨਾਨਕ ਸਦਾ ਸੁਹਾਗਣੀ, ਜਿਨ ਜੋਤੀ ਜੋਤ ਸਮਾਏ। ਨਾਗਣ ਹੋਆ ਘਰ ਵਸਾ, ਸ਼ਬਦ ਵਸੈ ਪਉ ਜਾਏ। ਨਾਨਕ ਸਦਾ ਸੁਹਾਗਣੀ, ਜਿਨ ਜੋਤੀ ਜੋਤ ਸਮਾਏ। ਤੇਰਾ ਨਾਮ ਵਕਰ ਵਪਾਰ ਜੀ, ਤੇਰਾ ਨਾਮ ਵਕਰ ਵਪਾਰ ਜੀ। ਮੈਂ ਵਣਜਾਰਣ ਰਾਮ ਕੀ, ਮੈਂ ਵਣਜਾਰਣ ਰਾਮ ਕੀ। ਤੇਰਾ ਨਾਮ ਵਕਰ ਵਪਾਰ ਜੀ, ਤੇਰਾ ਨਾਮ ਵਕਰ ਵਪਾਰ ਜੀ। ਮੈਂ ਵਣਜਾਰਣ ਰਾਮ ਕੀ, ਮੈਂ ਵਣਜਾਰਣ ਰਾਮ ਕੀ। ਮੈਂ ਵਣਜਾਰਣ ਰਾਮ ਕੀ, ਤੇਰਾ ਨਾਮ ਵਖਰ ਵਪਾਰ ਜੀ।
ਧੰਨ ਗੁਰੂ ਨਾਨਕ ਦੇਵ ਜੀ ਮਹਾਰਾਜ ਬਖਸ਼ਿਸ਼ ਕਰਦੇ ਨੇ, ਹੇ ਸੱਚੇ ਪਾਤਸ਼ਾਹ, ਤੇਰਾ ਨਾਮ ਐਸਾ ਹੈ ਕਿ ਜਿਸ ਦਾ ਵਪਾਰ ਕੀਤਿਆਂ ਇਹ ਜੀਵਨ ਸਫਲਾ ਹੋ ਜਾਵੇ। ਮੈਂ ਵਣਜਾਰਣ ਤੇਰੇ ਨਾਮ ਕੀ, ਤੇਰਾ ਨਾਮ ਵਖਰ ਵਪਾਰ ਜੀ। ਤੇਰੇ ਨਾਮ ਦੀ ਵਣਜਾਰਣ ਹਾਂ, ਵਪਾਰ ਕਰ ਰਹੀ ਹਾਂ। ਇਹ ਵਪਾਰ ਦੇ ਨਾਲ ਇਹ ਜੀਵਨ ਸਫਲਾ ਹੋ ਜਾਵੇਗਾ। ਬਿਹਾਰ ਦਾ ਇੱਕ ਛੋਟਾ ਜਿਹਾ ਪਿੰਡ ਸੀ ਜਿਸ ਦਾ ਨਾਮ ਸੀ ਸਸਰਾਮ। ਉੱਥੇ ਭਾਈ ਫੱਗੂ ਜੀ, ਜਿਸ ਨੂੰ ਪਿੰਡ ਵਾਲੇ ਬੜੇ ਪਿਆਰ ਦੇ ਨਾਲ, ਸਤਿਕਾਰ ਦੇ ਨਾਲ ਚਾਚਾ ਫੱਗੂ ਆਖਦੇ ਸਨ। ਭਾਈ ਫੱਗੂ ਜੀ ਬੜਾ ਨਿਤਨੇਮੀ ਹੈ, ਅੰਮ੍ਰਿਤ ਵੇਲੇ ਉੱਠਦਾ ਹੈ। ਅੰਮ੍ਰਿਤ ਵੇਲੇ ਉੱਠ ਕੇ ਨਿਤਨੇਮ ਕਰਨਾ, ਬਾਣੀ ਦਾ ਜਾਪ ਕਰਨਾ, ਬੜੇ ਪ੍ਰੇਮ ਸਤਿਕਾਰ ਦੇ ਨਾਲ ਉਸ ਪ੍ਰਭੂ ਦੀ ਬੰਦਗੀ ਕਰਨੀ, ਸਿਮਰਨ ਕਰਨਾ, ਉਹਦਾ ਨਾਮ ਲੈਣਾ ਤੇ ਬਾਕੀ ਸਮੇਂ ਸੰਗਤਾਂ ਦੇ ਘਰ ਜਾਣਾ, ਸੰਗਤਾਂ ਨੂੰ ਇਕੱਠਿਆਂ ਕਰਨਾ, ਇਕੱਠੇ ਕਰਕੇ ਸਤਸੰਗ ਕਰਨਾ, ਕੀਰਤਨ ਕਰਨਾ, ਬਾਣੀ ਦਾ ਜਾਪ ਕਰਨਾ, ਗੁਰਬਾਣੀ ਦੀ ਵਿਚਾਰ ਕਰਨਾ। ਸਮਾਪਤੀ ਤੋਂ ਉਪਰੰਤ ਸੰਗਤਾਂ ਨੂੰ ਬੜੇ ਪ੍ਰੇਮ ਨਾਲ ਆਖਣਾ ਕਿ ਗੁਰੂ ਪਿਆਰਿਓ, ਤੁਸੀਂ ਗੁਰੂ ਨਾਨਕ ਦੇਵ ਜੀ ਮਹਾਰਾਜ ਦੇ ਸਿੱਖ ਹੋ ਤੇ ਗੁਰੂ ਸਾਹਿਬ ਦੇ ਬਚਨ ਨੇ ਸਭ ਤੋਂ ਪਹਿਲੇ ਮਿਹਨਤ ਕਰਨੀ ਹੈ। ਮਿਹਨਤ ਕਰਕੇ ਉਹਦੇ ਵਿੱਚੋਂ ਦਸਵੰਧ ਵੀ ਕੱਢਣਾ ਹੈ ਗਰੀਬਣਿਆਂ ਦੇ ਲਈ, ਦੁਖੀਆਂ ਦੇ ਲਈ, ਤੇ ਨਾਮ ਜਪਣਾ ਹੈ। ਤੇ ਸਾਰੀਆਂ ਸੰਗਤਾਂ ਨੂੰ ਬੜੇ ਪ੍ਰੇਮ ਦੇ ਨਾਲ ਆਖਣਾ ਕਿ ਭਾਈ, ਕਿ ਗੁਰੂ ਦੇ ਨਾਮ ਤੇ ਦਸਵੰਧ ਜ਼ਰੂਰ ਕੱਢਿਆ ਕਰੋ। ਜਿਸ ਘਰ ਦੇ ਵਿੱਚ ਵੀ ਕੀਰਤਨ ਕਰਨਾ, ਬਾਣੀ ਦਾ ਜਾਪ ਕਰਨਾ, ਉਸ ਘਰ ਦੇ ਵਿੱਚ ਇਹ ਗੱਲ ਆਖਣੀ। ਸੰਗਤਾਂ ਵੱਲੋਂ ਦਸਵੰਧ ਭਾਈ ਫੱਗੂ ਜੀ ਭਾਈ ਫੱਗੂ ਜੀ ਨੂੰ ਮਿਲਦਾ। ਉਹ ਦਸਵੰਧ ਨੂੰ ਲਿਆ ਕੇ ਕੱਲੇ ਕੱਲੇ ਸਿੱਖ ਦਾ ਨਾਮ ਲਿਖ ਕੇ ਉਸ ਦਸਵੰਧ ਨੂੰ ਇੱਕ ਜਗ੍ਹਾ ਦੇ ਉੱਤੇ ਰੱਖ ਦੇਣਾ। ਜਦੋਂ ਦਸਵੰਧ ਇਕੱਠਾ ਹੋ ਜਾਵੇ, ਉਪਰੰਤ ਅਨੰਦਪੁਰ ਸਾਹਿਬ ਨੂੰ ਉਹ ਕਾਰ ਨੂੰ ਭੇਜ ਦੇਣਾ, ਦਸਵੰਧ ਨੂੰ ਭੇਜ ਦੇਣਾ। ਇਸੇ ਤਰ੍ਹਾਂ ਸਮਾਂ ਬੀਤਦਾ ਗਿਆ। ਇੱਕ ਦਿਨ ਅੰਮ੍ਰਿਤ ਵੇਲਾ ਹੋਇਆ, ਭਾਈ ਫੱਗੂ ਜੀ ਦਾ ਮਨ ਐਸਾ ਜੁੜਿਆ, ਐਸਾ ਜੁੜਿਆ, ਐਸਾ ਪ੍ਰੇਮ ਆਇਆ। ਤੇਰੇ ਭਰੋਸੇ ਪਿਆਰੇ ਮੈਂ ਲਾਡ ਲਡਾਇਆ, ਭੂਲੇ ਚੂਕੇ ਬਾਰਿਕ ਤੂੰ ਹਰ ਪਿਤਾ ਮਾਇਆ। ਐਸਾ ਪ੍ਰੇਮ ਆਇਆ, ਐਸਾ ਪਿਆਰ ਆਇਆ, ਗੁਰੂ ਦੇ ਚਰਨਾਂ ਦੇ ਵਿੱਚ ਅਰਦਾਸ ਕੀਤੀ, ਬੇਨਤੀ ਕੀਤੀ, ਜੋਦੜੀ ਕੀਤੀ, ਹੇ ਸੱਚੇ ਪਾਤਸ਼ਾਹ, ਮੈਂ ਤੇਰੇ ਨਾਮ ਦਾ ਵਣਜ ਕਰ ਰਿਹਾ ਹਾਂ, ਵਪਾਰ ਕਰ ਰਿਹਾ ਹਾਂ, ਤੇ ਤੇਰਾ ਨਾਮ ਬੜਾ ਅਮੁੱਲਾ ਹੈ। ਪਰ ਸੱਚੇ ਪਾਤਸ਼ਾਹ, ਇਹ ਮਨ ਦੇ ਅੰਦਰ ਇੱਕ ਭਾਵਨਾ ਹੈ, ਇੱਕ ਵਿਚਾਰ ਆਈ, ਤੂੰ ਦਇਆ ਕਰ, ਤੂੰ ਰਹਿਮਤ ਕਰ, ਹੁਣ ਮੈਂ ਤੇਰੇ ਦਰਸ਼ਨ ਦੀਦਾਰੇ ਕਰਨਾ ਚਾਹੁੰਦਾ ਹਾਂ। ਉਸ ਸਮੇਂ ਧੰਨ ਗੁਰੂ ਤੇਗ ਬਹਾਦਰ ਮਹਾਰਾਜ ਜੀ ਗੱਦੀ ਤੇ ਬਿਰਾਜਮਾਨ, ਨੌਵੀਂ ਜੋਤ ਗੁਰੂ ਨਾਨਕ ਦੇਵ ਜੀ ਮਹਾਰਾਜ। ਧੰਨ ਗੁਰੂ ਤੇਗ ਬਹਾਦਰ ਮਹਾਰਾਜ ਜੀ ਦੇ ਚਰਨਾਂ ਵਿੱਚ ਬੇਨਤੀ ਕੀਤੀ, ਸੱਚੇ ਪਾਤਸ਼ਾਹ, ਮੈਂ ਆਪ ਜੀ ਦੇ ਦਰਸ਼ਨ ਕਰਨਾ ਚਾਹੁੰਦਾ ਹਾਂ ਤੇ ਮੇਰਾ ਮਨ ਹੈ ਕਿ ਇਸ ਵਾਰ ਆਪ ਜੀ ਆਪਣੀ ਇਮਾਨਤ, ਇਹ ਦਸਵੰਧ, ਇਹ ਕਾਰ ਆਪ ਆ ਕੇ ਲੈ ਕੇ ਜਾਓ। ਤੇ ਸੱਚੇ ਪਾਤਸ਼ਾਹ, ਇੱਕ ਰੀਝ ਹੈ ਮਨ ਦੀ ਕਿ ਜਦ ਵੀ ਤੁਸੀਂ ਇਸ ਨਗਰ ਦੇ ਵਿੱਚ ਆਓ, ਜਦ ਵੀ ਮੇਰੇ ਘਰ ਦੇ ਵਿੱਚ ਚਰਨ ਪਾਓ ਤੇ ਬਾਹਰ ਗਲੀ ਦੇ ਵਿੱਚ ਨਹੀਂ, ਘੋੜੇ ਸਮੇਤ ਮੇਰੇ ਘਰ ਦੇ ਅੰਦਰ ਆਇਓ। ਅਰਦਾਸ ਕੀਤੀ ਤੇ ਗੁਰੂ ਸਾਹਿਬ ਦੇ ਬਚਨ ਨੇ, ਪ੍ਰਭ ਪਾਸ ਜਨ ਕੀ ਅਰਦਾਸ ਤੂੰ ਸੱਚਾ ਸਾਈਂ। ਜਦੋਂ ਜਨ ਬਣ ਕੇ ਅਰਦਾਸ ਗੁਰੂ ਦੇ ਚਰਨਾਂ ਵਿੱਚ ਕੀਤੀ ਜਾਂਦੀ ਹੈ ਤੇ ਉਹ ਜ਼ਰੂਰ ਉਹਦੇ ਦਰ ਤੇ ਪ੍ਰਵਾਨ ਹੁੰਦੀ ਹੈ। ਅਰਦਾਸ ਕਰਕੇ ਇੰਨੀ ਸ਼ਰਧਾ ਤੇ ਇੰਨੀ ਭਾਵਨਾ ਤੇ ਇੰਨਾ ਯਕੀਨ, ਇੱਕ ਮਿਸਤਰੀ ਨੂੰ ਘਰ ਬੁਲਾ ਕੇ ਘਰ ਦਾ ਜੋ ਦਰਵਾਜ਼ਾ ਸੀ ਉਹਨੂੰ ਤੋੜ ਕੇ ਵੱਡਾ ਕਰਨ ਲੱਗ ਪਏ। ਕੋਈ ਨਗਰ ਦੇ ਵਿੱਚੋਂ ਰਾਹਗੀਰ ਜਦੋਂ ਭਾਈ ਫੱਗੂ ਜੀ ਦੇ ਘਰ ਦੇ ਮੂਹਰਿਓਂ ਲੰਘਦਾ ਤੇ ਉਹ ਭਾਈ ਫੱਗੂ ਜੀ ਨੂੰ ਪੁੱਛਦਾ ਹੈ ਕਿ ਚਾਚਾ ਫੱਗੂ ਜੀ, ਇਹ ਘਰ ਦਾ ਦਰਵਾਜ਼ਾ ਕਿਉਂ ਤੋੜ ਰਹੇ ਹੋ? ਤੇ ਭਾਈ ਫੱਗੂ ਜੀ ਆਖਦੇ ਕਿ ਭਾਈ ਮੇਰੇ ਗੁਰੂ ਨੇ ਆਉਣਾ ਹੈ। ਤੇ ਕੁਝ ਹੱਸ ਪੈਂਦੇ ਤੇ ਇਹ ਵੀ ਮਖੌਲ ਮਖੌਲ ਕਰ ਦਿੰਦੇ, ਇਹ ਵੀ ਗੱਲ ਆਖ ਦਿੰਦੇ ਭਾਈ ਫੱਗੂ ਜੀ ਨੂੰ ਕਿ ਕਿੱਥੇ ਆਨੰਦਪੁਰ ਸਾਹਿਬ ਹੈ ਤੇ ਕਿੱਥੇ ਇਹ ਛੋਟਾ ਜਿਹਾ ਨਗਰ ਪਿੰਡ ਸਸਰਾਮ, ਐਡੀ ਦੂਰੋਂ ਚੱਲ ਕੇ ਗੁਰੂ ਕਿਵੇਂ ਆ ਸਕਦਾ ਹੈ? ਪਰ ਐਨੀ ਸ਼ਰਧਾ, ਐਨੀ ਭਾਵਨਾ, ਭਾਈ ਫੱਗੂ ਜੀ ਆਖਦੇ ਕਿ ਮੇਰਾ ਗੁਰੂ ਜ਼ਰੂਰ ਆਵੇਗਾ। ਤੇ ਉਸ ਸਮੇਂ ਧੰਨ ਗੁਰੂ ਤੇਗ ਬਹਾਦਰ ਮਹਾਰਾਜ ਜੀ ਬਿਹਾਰ ਕੰਨੀ ਦੌਰਾ ਕਰ ਰਹੇ ਸਨ। ਤੇ ਜੇ ਸੱਚ ਜਾਣਿਓ ਕੀਤੀ ਹੋਈ ਅਰਦਾਸ ਮਨੋਂ ਨਿਕਲਦੀ ਹੈ, ਭਾਵਨਾ ਦੇ ਨਾਲ ਨਿਕਲਦੀ ਹੈ, ਤੇ ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਦਾ ਫਰਮਾਨ ਹੈ, ਸਾਚ ਕਹੂੰ ਸੁਣ ਲਿਓ ਸਭੈ ਜਿਨ ਪ੍ਰੇਮ ਕੀਓ ਤਿਨਹੀ ਪ੍ਰਭ ਪਾਇਓ।
ਪ੍ਰੇਮ
ਉਹ ਭਾਵਨਾ ਦੀ ਕੀਤੀ ਅਰਦਾਸ ਉਹਦੇ ਤੱਕ ਜ਼ਰੂਰ ਪਹੁੰਚਦੀ ਹੈ। ਧੰਨ ਗੁਰੂ ਤੇਗ ਬਹਾਦਰ ਮਹਾਰਾਜ ਜੀ ਸੰਗਤਾਂ ਦੇ ਵਿੱਚ ਵਿਚਰਦੇ ਹੋਏ ਨਾਲ ਜੋ ਸਿੱਖ ਨੇ ਉਹਨਾਂ ਨੂੰ ਆਖਦੇ ਨੇ, ਭਾਈ ਆਪਾਂ ਉਸ ਨਗਰ ਦੇ ਵਿੱਚ ਜਾਣਾ ਹੈ। ਸਿੱਖ ਆਖਦੇ, ਸੱਚੇ ਪਾਤਸ਼ਾਹ, ਧੰਨ ਗੁਰੂ ਤੇਗ ਬਹਾਦਰ ਮਹਾਰਾਜ ਜੀ ਨੂੰ ਕਿ ਇੱਕਦਮ ਐਸਾ ਵਿਚਾਰ ਕਿਉਂ ਆਇਆ ਕਿ ਆਪਾਂ ਉਸ ਨਗਰ ਕੰਨੀ, ਤੁਸੀਂ ਪਹਿਲੇ ਤੇ ਇਹ ਵਿਚਾਰ ਨਹੀਂ ਸੀ, ਐਦਾਂ ਕੁਛ ਨਹੀਂ ਦੱਸਿਆ, ਆਪਾਂ ਕਿਤੇ ਹੋਰ ਜਾ ਰਹੇ ਸੀ। ਪਰ ਗੁਰੂ ਤੇਗ ਬਹਾਦਰ ਮਹਾਰਾਜ ਜੀ ਆਖਣ ਲੱਗੇ, ਭਾਈ ਗੁਰੂ ਨੇ ਗੁਰੂ ਆਖਣ ਲੱਗੇ ਕਿ ਭਾਈ ਸੇਵਕ ਨੇ ਬੁਲਾਇਆ ਹੈ ਤੇ ਜਾਣਾ ਪਊ। ਧੰਨ ਗੁਰੂ ਤੇਗ ਬਹਾਦਰ ਮਹਾਰਾਜ ਜੀ ਆਪਣੇ ਨਾਲ ਸਿੱਖਾਂ ਨੂੰ ਲੈ ਕੇ, ਕੁਝ ਸਿੱਖ ਨੇ ਘੋੜੇ ਤੇ ਸਵਾਰ ਗੁਰੂ ਤੇਗ ਬਹਾਦਰ ਮਹਾਰਾਜ ਜੀ ਭਾਈ ਫੱਗੂ ਦੇ ਦਰਵਾਜ਼ੇ ਤੱਕ ਪਹੁੰਚੇ ਤੇ ਅਰਦਾਸ ਸੀ, ਜੋਦੜੀ ਸੀ ਭਾਈ ਫੱਗੂ ਜੀ ਦੀ ਕਿ ਸੱਚੇ ਪਾਤਸ਼ਾਹ ਗਲੀ ਦੇ ਵਿੱਚ ਨਾ ਉਤਰਿਓ, ਜਦੋਂ ਉਤਰੋ ਇਹ ਚਰਨ ਸਿੱਧੇ ਮੇਰੇ ਵਿਹੜੇ ਦੇ ਵਿੱਚ ਪੈਣ, ਮੇਰੇ ਘਰ ਦੇ ਵਿੱਚ ਪੈਣ। ਘਰ ਸੁਖ ਵਸਿਆ ਬਾਹਰ ਸੁਖ ਪਾਇਆ, ਕਹੋ ਨਾਨਕ ਗੁਰਮੰਤਰ ਦ੍ਰਿੜਾਇਆ। ਅੰਦਰ ਵੀ ਪਰਮਾਤਮਾ ਹੈ ਤੇ ਬਾਹਰ ਵੀ ਪਰਮਾਤਮਾ ਹੈ, ਕਿਰਪਾ ਕਰਿਓ ਇਹ ਵਿਹੜੇ ਦੇ ਵਿੱਚ ਦਰਸ਼ਨ ਦਿਓ, ਜਦੋਂ ਵੀ ਉਤਰੋ ਇਹ ਚਰਨ ਵਿਹੜੇ ਦੇ ਵਿੱਚ ਪਾਇਓ। ਧੰਨ ਗੁਰੂ ਤੇਗ ਬਹਾਦਰ ਮਹਾਰਾਜ ਜੀ ਘੋੜੇ ਸਮੇਤ ਭਾਈ ਫੱਗੂ ਦੇ ਵਿਹੜੇ ਵਿੱਚ ਆ ਗਏ, ਘਰ ਵਿੱਚ ਆ ਗਏ। ਦਰਵਾਜ਼ਾ ਵੱਡਾ ਕਰ ਦਿੱਤਾ ਭਾਈ ਫੱਗੂ ਜੀ ਨੇ। ਆਵਾਜ਼ ਮਾਰੀ, ਭਾਈ ਫੱਗੂ ਜੀ ਬਾਹਰ ਆਓ। ਜਦ ਗੁਰੂ ਦੀ ਆਵਾਜ਼ ਕੰਨਾਂ ਤੱਕ ਪਈ, ਇੱਕਦਮ ਮਨ ਖਿੜ ਗਿਆ, ਜਿਵੇਂ ਬਬੀਹੇ ਦੀ ਪਿਆਸ ਵਰਖਾ ਦੇ ਨਾਲ ਦੂਰ ਹੋ ਜਾਂਦੀ ਹੈ। ਬਬੀਹਾ ਅੰਮ੍ਰਿਤ ਵੇਲੇ ਬੋਲਿਆ ਤਾਂ ਦਰ ਸੁਣੀ ਪੁਕਾਰ। ਤੇ ਵਰਖਾ ਦੇ ਨਾਲ ਅੰਦਰ ਤ੍ਰਿਪਤ ਹੋ ਜਾਂਦਾ ਹੈ। ਗੁਰੂ ਦੀ ਆਵਾਜ਼ ਸੁਣ ਕੇ ਮਨ ਖਿੜ ਗਿਆ, ਭੱਜਿਆ ਚਾਵਾਂ ਦੇ ਨਾਲ ਆਇਆ। ਮਨ ਚਾਉ ਪਿਆ ਪ੍ਰਭ ਆਗਮ ਸੁਣਿਆ, ਹਰ ਮੰਗਲ ਗਾਓ ਸਖੀ ਗ੍ਰਹਿ ਮੰਦਰ ਬਣਿਆ। ਚਾਵਾਂ ਦੇ ਨਾਲ ਆਇਆ, ਗੁਰੂ ਨੂੰ ਦੇਖ ਕੇ, ਗੁਰੂ ਦਾ ਚਿਹਰਾ ਦੇਖ ਕੇ ਨੇਤਰਾਂ ਦੇ ਵਿੱਚ ਹੰਝੂ ਨਹੀਂ ਰੁਕ ਰਹੇ, ਰੋਈ ਜਾ ਰਿਹਾ ਹੈ। ਯਾਰੋ ਯਾਰ ਹੰਝੂ ਅੱਖਾਂ ਦੇ ਵਿੱਚੋਂ, ਨੇਤਰਾਂ ਦੇ ਵਿੱਚੋਂ ਥੱਲੇ ਡਿੱਗਦੇ ਨੇ। ਚਰਨ ਫੜ ਲਏ ਹੰਝੂਆਂ ਦੇ ਨਾਲ, ਚਰਨ ਧੋ ਦਿੱਤੇ। ਇੰਨਾ ਬੈਰਾਗ ਮਨ ਦੇ ਵਿੱਚ ਤੇ ਇੰਨਾ ਗੁਰੂ ਦੇ ਨਾਲ ਪ੍ਰੇਮ। ਧੰਨ ਗੁਰੂ ਤੇਗ ਬਹਾਦਰ ਮਹਾਰਾਜ ਜੀ ਭਾਈ ਫੱਗੂ ਦੇ ਘਰ ਅੰਦਰ ਇੱਕ ਸਥਾਨ ਤੇ ਜਾ ਕੇ ਬੈਠੇ, ਉੱਚਾ ਸਥਾਨ ਦਿੱਤਾ ਬੈਠਣ ਦੇ ਲਈ, ਬੜੇ ਚਾਵਾਂ ਦੇ ਨਾਲ ਸੇਵਾ ਕੀਤੀ, ਸੰਗਤਾਂ ਆਈਆਂ। ਧੰਨ ਗੁਰੂ ਤੇਗ ਬਹਾਦਰ ਮਹਾਰਾਜ ਜੀ ਬਚਨ ਕਰ ਰਹੇ ਨੇ, ਸੰਗਤਾਂ ਸੁਣ ਰਹੀਆਂ ਨੇ। ਉਪਰੰਤ ਧੰਨ ਗੁਰੂ ਤੇਗ ਬਹਾਦਰ ਮਹਾਰਾਜ ਜੀ ਭਾਈ ਫੱਗੂ ਨੂੰ ਆਖਣ ਲੱਗੇ, ਲਿਆਓ ਭਾਈ ਦਸਵੰਧ ਲਿਆਓ, ਕਾਰ ਲਿਆਓ, ਤੁਸੀਂ ਸੇਵਾ ਦੇ ਲਈ ਬੁਲਾਇਆ ਸੀ, ਜੋ ਸੇਵਾ ਤੁਹਾਡੇ ਕੋਲ ਹੈ ਲੈ ਕੇ ਆਓ। ਭਾਈ ਫੱਗੂ ਜੀ ਦਸਵੰਧ ਲਿਆ ਕੇ ਬੜੇ ਚਾਵਾਂ ਦੇ ਨਾਲ, ਚਾਅ ਹੀ ਬੜਾ ਹੈ, ਪ੍ਰੇਮ ਬੜਾ ਹੈ, ਗੁਰੂ ਤੇਗ ਬਹਾਦਰ ਮਹਾਰਾਜ ਜੀ ਨੂੰ ਆਖਦੇ ਨੇ, ਸੱਚੇ ਪਾਤਸ਼ਾਹ, ਇਹ ਤੇਰੇ ਫਲਾਣੇ ਸਿੱਖ ਦੀ ਕਾਰ ਹੈ, ਸੇਵਾ ਹੈ, ਦਸਵੰਧ ਹੈ। ਸੱਚੇ ਪਾਤਸ਼ਾਹ, ਇਹ ਤੇਰੇ ਫਲਾਣੇ ਸਿੱਖ ਦੀ ਸੇਵਾ ਹੈ। ਸਾਰੀ ਸੇਵਾ ਕਾਰ ਦੇਣ ਤੋਂ ਉਪਰੰਤ, ਦਸਵੰਧ ਦੇਣ ਤੋਂ ਉਪਰੰਤ ਭਾਈ ਫੱਗੂ ਜੀ ਚੁੱਪ ਕਰਕੇ ਖੜੇ ਹੋ ਗਏ ਤੇ ਧੰਨ ਗੁਰੂ ਤੇਗ ਬਹਾਦਰ ਮਹਾਰਾਜ ਜੀ ਆਖਣ ਲੱਗੇ, ਭਾਈ ਫੱਗੂ, ਇੱਕ ਸੇਵਾ ਰਹਿ ਗਈ, ਇੱਕ ਪਿਆਰੇ ਸੇਵਕ ਦੀ ਕਾਰ ਰਹਿ ਗਈ। ਕੁਝ ਸੋਚਣ ਤੋਂ ਬਾਅਦ ਭਾਈ ਫੱਗੂ ਜੀ ਆਖਦੇ ਨੇ, ਸੱਚੇ ਪਾਤਸ਼ਾਹ, ਮੈਂ ਭੁੱਲਣ ਹਾਰ ਹਾਂ, ਭੁੱਲ ਸਕਦਾ ਹਾਂ, ਤੁਸੀਂ ਜਾਣੀ ਜਾਣ ਹੋ, ਘਟ ਘਟ ਕੇ ਅੰਤਰ ਕੀ ਜਾਣਤ, ਭਲੇ ਬੁਰੇ ਕੀ ਪੀਰ ਪਛਾਨ। ਪਰ ਮੈਨੂੰ ਜਿੱਥੇ ਤੱਕ ਚੇਤਾ ਹੈ, ਮੈਂ ਸਾਰੀ ਸੇਵਾ ਆਪ ਜੀ ਨੂੰ ਦੇ ਦਿੱਤੀ, ਸਾਰਾ ਦਸਵੰਧ ਆਪ ਜੀ ਨੂੰ ਦੇ ਦਿੱਤਾ। ਧੰਨ ਗੁਰੂ ਤੇਗ ਬਹਾਦਰ ਮਹਾਰਾਜ ਜੀ ਆਖਣ ਲੱਗੇ, ਭਾਈ ਫੱਗੂ ਜੀ, ਧਿਆਨ ਦੇ ਨਾਲ ਚੇਤਾ ਕਰੋ। ਥੋੜਾ ਜਿਹਾ ਸੋਚਣ ਉਪਰੰਤ ਚਰਨਾਂ ਦੇ ਵਿੱਚ ਡਿੱਗ ਪਿਆ, ਸੱਚੇ ਪਾਤਸ਼ਾਹ, ਜੋ ਮੇਰੇ ਕੋਲੋਂ ਵਿਸਰ ਗਿਆ ਤੁਹਾਨੂੰ ਤੇ ਉਹ ਵੀ ਯਾਦ ਹੈ। ਧੰਨ ਗੁਰੂ ਤੇਗ ਬਹਾਦਰ ਮਹਾਰਾਜ ਜੀ ਆਖਣ ਲੱਗੇ, ਭਾਈ ਫੱਗੂ, ਸੰਗਤਾਂ ਨੂੰ ਇਹ ਸਾਰੀ ਗੱਲ ਦੱਸ। ਆਖਣ ਲੱਗਿਆ, ਸੱਚੇ ਪਾਤਸ਼ਾਹ, ਮੈਂ ਰੋਜ਼ ਦੀ ਤਰ੍ਹਾਂ ਸੰਗਤਾਂ ਦੇ ਵਿੱਚ ਕੀਰਤਨ ਕਰਨ ਤੋਂ ਉਪਰੰਤ ਆਪ ਜੀ ਦੇ ਪਿਆਰੇ ਸੇਵਕਾਂ ਦੇ ਘਰ ਜਾਂਦਾ ਸੀ। ਇੱਕ ਸੇਵਕ ਦੇ ਘਰ ਗਿਆ, ਸਿੱਖ ਦੇ ਘਰ ਗਿਆ। ਉਹ ਗੁਰੂ ਦਾ ਸਿੱਖ ਮੈਨੂੰ ਘਰ 'ਚ ਨਹੀਂ ਮਿਲਿਆ, ਉਹਦੀ ਘਰ ਵਾਲੀ ਸੀ। ਮੈਂ ਉਹਦੀ ਘਰ ਵਾਲੀ ਨੂੰ ਆਖਿਆ, ਉਹਦੀ ਪਤਨੀ ਨੂੰ ਆਖਿਆ ਕਿ ਲਿਆਓ ਗੁਰੂ ਦੇ ਨਾਮ ਦਾ ਦਸਵੰਧ ਕੱਢੋ। ਕਿਸੇ ਗੱਲ ਤੋਂ ਉਹ ਖਿਝੀ ਹੋਈ, ਖਫਾ ਹੋਈ, ਮੈਨੂੰ ਆਖਣ ਲੱਗੀ, ਕੋਈ ਦਸਵੰਧ ਨਹੀਂ। ਮੈਂ ਫਿਰ ਆਖਿਆ, ਮੈਂ ਫਿਰ ਆਖਿਆ ਕਿ ਭਾਈ ਲਿਆਓ, ਗੁਰੂ ਦਾ ਦਸਵੰਧ ਲਿਆਓ। ਉਹ ਖਿਝੀ ਹੋਈ ਨੇ ਆਖਿਆ ਕਿ ਹੋਰ ਤੇ ਕੁਝ ਨਹੀਂ, ਇਹ ਮੈਂ ਝਾੜੂ ਲਾ ਕੇ ਕੂੜਾ ਇਕੱਠਾ ਕੀਤਾ ਹੈ, ਝੋਲੀ ਕਰੋ ਆਪਣੀ, ਮੈਂ ਇਹ ਕੂੜਾ ਤੁਹਾਡੀ ਝੋਲੀ ਵਿੱਚ ਪਾ ਦਿੰਦੀ ਹਾਂ। ਤੇ ਪਹਿਲੇ ਮੈਂ ਵਾਪਸ ਆਉਣ ਲੱਗਿਆ, ਫਿਰ ਮੈਂ ਸੋਚਿਆ ਸੱਚੇ ਪਾਤਸ਼ਾਹ ਤੇਰੇ ਨਾਮ ਦਾ ਕੱਖ ਵੀ ਲੱਖਾਂ ਵਰਗਾ ਹੈ, ਭਾਵੇਂ ਉਹ ਕੂੜਾ ਹੀ ਹੋਵੇ। ਤੇਰੇ ਨਾਮ ਤੇ ਦਿੱਤਾ ਮੈਂ ਮੋੜ ਕਿਵੇਂ ਸਕਦਾ ਹਾਂ? ਵਣਜ ਤੇ ਤੇਰੇ ਨਾਮ ਦਾ ਹੈ ਨਾ, ਵਪਾਰ ਤੇ ਤੇਰੇ ਨਾਮ ਦਾ ਹੈ। ਮੈਂ ਆਪਣੀ ਝੋਲੀ ਕਰੀ, ਆਪਣਾ ਪੱਲਾ ਅੱਡਿਆ, ਉਹ ਕੂੜਾ ਆਪਣੀ ਝੋਲੀ ਦੇ ਵਿੱਚ ਪਵਾ ਲਿਆ। ਘਰੇ ਲਿਆਇਆ, ਉਹਨੂੰ ਜਦ ਛਾਣਿਆ ਤੇ ਉਹਦੇ ਵਿੱਚੋਂ ਇੱਕ ਬੇਰ ਦੀ ਗਿਟਕ ਨਿਕਲੀ। ਮੈਂ ਗਿਟਕ ਨੂੰ ਵਿਹੜੇ ਦੇ ਵਿੱਚ ਲਾ ਦਿੱਤਾ, ਇੱਕ ਪਾਸੇ ਲਾ ਦਿੱਤਾ, ਪਾਣੀ ਪਾਇਆ ਤੇ ਉਹ ਬੇਰੀ ਬਣ ਗਈ, ਵੱਡੀ ਹੋਈ, ਉਹਦੇ ਉੱਤੇ ਬੇਰ ਲੱਗ ਗਏ ਨੇ। ਸੱਚੇ ਪਾਤਸ਼ਾਹ ਇਹ ਜੋ ਬੇਰੀ ਹੈ, ਇਹਦੇ ਉੱਤੇ ਬੇਰ ਲੱਗੇ ਨੇ, ਇਹ ਵੀ ਤੁਹਾਡੇ ਨੇ, ਮੈਨੂੰ ਖਿਮਾ ਕਰਿਓ। ਜਾਰੋ ਜਾਰ ਰੋਣ ਲੱਗ ਪਿਆ, ਸੰਗਤ ਸਾਰੀ ਦੇਖ ਰਹੀ ਹੈ। ਧੰਨ ਗੁਰੂ ਤੇਗ ਬਹਾਦਰ ਮਹਾਰਾਜ ਜੀ ਨੇ ਸੀਨੇ ਦੇ ਨਾਲ ਲਾਇਆ ਭਾਈ ਫੱਗੂ ਨੂੰ। ਭਾਈ ਫੱਗੂ, ਤੁਹਾਡੀ ਕੀਤੀ ਸੇਵਾ ਪ੍ਰਵਾਨ ਹੈ, ਤੁਹਾਡਾ ਕੀਤਾ ਵਣਜ, ਤੁਹਾਡਾ ਕੀਤਾ ਵਪਾਰ ਪ੍ਰਵਾਨ ਹੈ। ਇਸ ਕਰਕੇ ਜਿਨ੍ਹਾਂ ਨੇ ਗੁਰੂ ਨੂੰ ਮਨ ਨਾਲ ਧਿਆਇਆ, ਉਹਨਾਂ ਦੇ ਕਾਰਜ ਰਾਸ ਹੋਏ, ਉਹਨਾਂ ਦਾ ਜੀਵਨ ਸਫਲਾ ਹੋਇਆ। ਭਾਈ ਫੱਗੂ ਨੂੰ ਧੰਨ ਗੁਰੂ ਤੇਗ ਬਹਾਦਰ ਮਹਾਰਾਜ ਜੀ ਆਖਦੇ ਨੇ, ਤੁਹਾਡਾ ਜੀਵਨ ਸਫਲਾ ਹੈ। ਮੈਂ ਵਣਜਾਰਣ ਰਾਮ ਕੀ, ਮੈਂ ਵਣਜਾਰਣ ਰਾਮ ਕੀ, ਤੇਰਾ ਨਾਮ ਵਕਰ ਵਪਾਰ ਜੀ, ਤੇਰਾ ਨਾਮ ਵਕਰ ਵਪਾਰ।